ਹਾਂਜੀ ਬਾਬਾ ਜੀ।
ਸਾਰਿਆਂ ਨੂੰ ਜੈ ਸੱਚਿਦਾਨੰਦ, ਸਤਿ ਸ੍ਰੀ ਅਕਾਲ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਲਾਗੇ ਜਿਹੜੇ ਪਿੰਡ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਬਾੜ੍ਹ ਤੋਂ ਪ੍ਰਭਾਵਿਤ ਹੋਏ ਨੇ ਔਰ ਕਾਫੀ ਪਿੰਡਾਂ ਨੂੰ ਨੁਕਸਾਨ ਹੋਇਆ, ਉੱਥੇ ਆਏ ਹਾਂ। ਸ਼੍ਰੀ ਸ਼ਰਧਾਨੰਦ ਚੈਰੀਟੇਬਲ ਟਰਸਟ ਸ਼ਾਹਪੁਰ ਕੰਡੀ, ਸ਼੍ਰੀ ਸ਼ਰਧਾ ਧਾਮ ਗੁਰੂ ਦਰਬਾਰ ਦੀ ਔਰ ਤੋਂ ਰਾਸ਼ਨ ਸਮੱਗਰੀ ਔਰ ਮੈਡੀਕਲ ਕੈਂਪ ਔਰ ਬਿਸਤਰ ਵਿਤਰਨ ਦਾ ਕੰਮ ਕੀਤਾ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ। ਔਰ ਸਾਡੇ ਦੇ ਨਾਲ ਪਸ਼ੂ ਸਿਹਤ ਵਿਭਾਗ ਦੇ ਡਾਕਟਰਸ ਵੀ ਉਪਸਥਿਤ ਨੇ, ਜਿਨ੍ਹਾਂ ਨੇ ਔਰ ਸਾਨੂੰ ਗਾਈਡ ਕੀਤਾ ਕਿ ਮਹਾਰਾਜ ਜੀ, ਇਹ ਪਿੰਡਾਂ ਦੇ ਵਿੱਚ ਬਹੁਤ ਜ਼ਰੂਰਤ ਹੈ, ਰਾਸ਼ਨ ਸਮੱਗਰੀ ਦੀ ਵੀ ਜ਼ਰੂਰਤ ਹੈ ਤੇ ਡਾਕਟਰ ਦੀ ਟੀਮ ਦੀ ਵੀ ਜ਼ਰੂਰਤ ਹੈ ਔਰ ਮੈਡੀਸਨ ਦੀ ਵੀ ਜ਼ਰੂਰਤ ਹੈ ਤੇ ਬਿਸਤਰਿਆਂ ਦੀ ਵੀ ਜ਼ਰੂਰਤ ਹੈ, ਪਸ਼ੂਆਂ ਦੇ ਚਾਰੇ ਦੀ ਵੀ ਜ਼ਰੂਰਤ ਹੈ। ਤੋ ਅਸੀਂ ਅੱਜ ਵੀ ਆਏ ਹਾਂ ਔਰ ਫਿਰ ਵੀ ਆਵਾਂਗੇ। ਇਹ ਨਹੀਂ ਕਿ ਇੱਕ ਵਾਰੀ ਅਸੀਂ ਕੈਂਪ ਲਗਾਤਾ ਤੇ ਬਾਅਦ ਦੇ ਵਿੱਚ ਅਸੀਂ ਨਹੀਂ ਆਵਾਂਗੇ। ਜਦੋਂ ਤੱਕ ਸਾਡੀ ਜ਼ਰੂਰਤ ਪਏਗੀ, ਸਾਨੂੰ ਫੋਨ ਆਏਗਾ ਤੇ ਅਸੀਂ ਇਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਪਹੁੰਚਾਂਗੇ। ਤਕਰੀਬਨ ਤਕਰੀਬਨ ਅਸੀਂ ਜਦੋਂ ਦੀ ਇਹ ਬਾੜ੍ਹ ਆਈ ਹੈ, ਹੜ੍ਹ ਆਇਆ ਹੈ, ਕੋਈ 300 ਪਿੰਡਾਂ ਦੇ ਵਿੱਚ ਪਹੁੰਚ ਕੇ ਔਰ ਰਾਸ਼ਨ ਵਿਤਰਨ, ਬਿਸਤਰੇ ਵਿਤਰਨ ਕੀਤੇ ਹੈ ਤੇ ਡਾਕਟਰਾਂ ਦੀ ਟੀਮ ਲੈ ਕੇ ਇਹ ਮੈਡੀਕਲ ਕੈਂਪ ਲਗਾਇਆ ਤੇ ਪਸ਼ੂਆਂ ਵਾਸਤੇ ਚਾਰਾ ਔਰ ਉਪਲਬਧ ਕੀਤਾ। ਇਹ ਸਤਿਗੁਰੂ ਦੀ ਕਿਰਪਾ ਹੈ। ਕਰਨ ਕਰਾਉਣ ਵਾਲੇ ਸਤਿਗੁਰੂ ਨੇ, ਕਰਨ ਕਰਾਏ ਆਪੇ ਆਪ, ਮਾਨਸ ਦੇਹ ਦੇ ਕੁਛ ਨਹੀਂ ਹਾਥ। ਇਹ ਮਾਲਕ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਪਰ ਇਹ ਇਲਾਕਿਆਂ ਦਾ ਹਾਲ ਦੇਖ ਕੇ ਦਿਲ ਨੂੰ ਬਹੁਤ ਪੀੜਾ ਹੋਈ, ਦਿਲ ਨੂੰ ਬਹੁਤ ਕਸ਼ਟ ਹੋਇਆ ਕਿ ਬੁਰਾ ਹਾਲ ਲੋਕਾਂ ਦਾ, ਲੋਕ ਰੋ ਰਹੇ ਨੇ, ਲੋਕ ਚਿੱਲਾ ਰਹੇ ਨੇ। ਪ੍ਰਸ਼ਾਸਨ ਨੇ ਵੀ ਬਹੁਤ ਜ਼ਿਆਦਾ ਇਹਨਾਂ ਦੀ ਹੈਲਪ ਕੀਤੀ ਹੈ। ਇੱਕ ਪ੍ਰਸ਼ਾਸਨ ਅੱਗੇ ਮੇਰੀ ਇਹ ਰਿਕੁਐਸਟ ਹੈ ਕਿ ਇਹ ਜਿਨ੍ਹਾਂ ਕੋਲ ਟਰੈਕਟਰ ਨੇ, ਜੋ ਕਿਸ਼ਤਾਂ ਦਿੰਦੇ ਨੇ ਇੱਕ ਸਾਲ ਵਾਸਤੇ, ਉਹਨਾਂ ਕੋਲੋਂ ਕਿਸ਼ਤਾਂ ਨਾ ਮੰਗੀਆਂ ਜਾਣ ਔਰ ਨਾ ਹੀ ਉਹਨਾਂ ਨੂੰ ਵਿਆਜ ਪਏ। ਇਹ ਮੇਰੀ ਰਿਕੁਐਸਟ ਹੈ ਕਿ ਇੰਨੀ ਰਾਹਤ ਇਹਨਾਂ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਖੇਤ ਬਰਬਾਦ ਹੋ ਗਏ ਨੇ, ਫਸਲਾਂ ਬਰਬਾਦ ਹੋ ਗਈਆਂ, ਖੇਤ ਰੁੜ੍ਹ ਗਏ ਨੇ, ਘਰ ਡੁੱਬ ਗਏ ਨੇ, ਹੈ ਨਾ। ਅਨੇਕ ਸੰਸਥਾਵਾਂ ਆ ਕੇ ਸੇਵਾ ਕਰ ਰਹੀਆਂ, ਸਾਨੂੰ ਵੀ ਸੇਵਾ ਦਾ ਸੁਭਾਗਯ ਪ੍ਰਾਪਤ ਹੋਇਆ ਔਰ ਸਾਧ ਸੰਗਤ ਨੇ ਇਸ ਲਾਇਕ ਸਮਝਿਆ ਸੇਵਾ ਕਰਨ ਦੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਵਿਮਲ ਢਿੱਲੋਂ ਜੀ, ਮੈਂ ਵੈਟਰਨਰੀ ਡਿਪਾਰਟਮੈਂਟ 'ਚ ਫਾਰਮਾਸਿਸਟ ਦੀ ਜੋਬ ਨਿਭਾਉਂਦਾ ਤੇ ਸਾਡਾ ਡੇਲੀ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕੈਂਪ ਲੱਗਦਾ ਪਿਆ ਜੀ। ਵੈਟਰਨਰੀ ਡਿਪਾਰਟਮੈਂਟ ਵੱਲੋਂ ਵੀ, ਸਾਡੇ ਵੱਲੋਂ ਤੂੜੀ ਦੀ ਸੇਵਾ ਵੀ ਹੋ ਰਹੀ ਹੈ, ਚੋਕਰ ਦੀ ਸੇਵਾ ਹੋ ਰਹੀ ਹੈ, ਅਚਾਰ ਦੀ ਸੇਵਾ ਹੋ ਰਹੀ ਹੈ। ਉਸੇ ਤਰ੍ਹਾਂ ਹੀ ਇਸ ਸਾਡੇ ਕੈਂਪ ਦੇ ਨਾਲ ਨਾਲ ਸਮਾਜ ਸੇਵੀ ਵੀ ਆਉਂਦੇ ਨੇ ਸਾਡੇ ਨਾਲ ਕੇ ਕਰਕੇ ਕੰਟੈਕਟ ਤੇ, ਜਿਸ ਤਰ੍ਹਾਂ ਖਾਲਸਾ ਏਡ ਵਾਲੇ ਵੀ ਆਏ, ਸਾਡੇ ਨਾਲ ਮਿਲੇ। ਅੱਜ ਸ਼ਾਹਪੁਰ ਕੰਡੀ ਤੋਂ ਸ਼੍ਰੀ ਸ਼੍ਰੀ ਦਿਵਿਆਨੰਦ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ, ਉਹ ਪਹੁੰਚੇ ਨੇ ਪਿੰਡ ਧਰਮਕੋਟ ਪੱਤਣ। ਉਹਨਾਂ ਨੂੰ ਸਾਡੇ ਨਾਲ ਕੱਲ੍ਹ ਤੋਂ ਸਾਡੇ ਨਾਲ ਕੀਤਾ ਇਹ ਕੰਟੈਕਟ ਉਹਨਾਂ ਨੇ, ਉਸੇ ਮੁਤਾਬਕ ਅਸੀਂ ਪਿੰਡ ਦੇ ਵਿੱਚ ਇੱਥੇ ਆਏ ਆ। ਇੱਥੋਂ ਨਾਲ ਸੁਜਾਦਾ ਖੁਰਦ ਪੈਂਦਾ, ਸੁਜਾਦਾ ਕਲਾਂ ਪੈਂਦਾ। ਉੱਥੇ ਜਿਨ੍ਹਾਂ ਘਰਾਂ ਦੇ ਵਿੱਚ ਮੇਨ ਜ਼ਰੂਰਤ ਸੀ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਸੀ, ਉਹਨਾਂ ਬੰਦਿਆਂ ਨੂੰ ਇੱਥੇ ਆ ਕੇ ਨਾਲ ਲਿਆਂਦਾ ਗਿਆ। ਉਹਨਾਂ ਨੂੰ ਨਾਲ ਬਿਸਤਰਿਆਂ ਦੀਆਂ, ਜਿਸ ਤਰ੍ਹਾਂ ਰਜਾਈ, ਤਲਾਈ, ਦੋ ਚਾਦਰਾਂ, ਇੱਕ ਸਿਰਹਾਣਾ, ਇਹ ਇਕੱਲੇ ਇਕੱਲੇ ਘਰ ਨੂੰ ਮਹਾਰਾਜ ਵੱਲੋਂ ਵੰਡਿਆ ਗਿਆ ਵਾ। ਇੱਥੇ ਇਸ ਟਾਈਮ ਆਪਾਂ 40 ਘਰਾਂ ਨੂੰ ਸੇਵਾ ਦਿੱਤੀ ਆ। 40 ਘਰਾਂ ਦੇ ਵਿੱਚ ਨਹੀਂ, ਰਾਸ਼ਨ ਪਾਣੀ ਇੱਥੇ ਨਹੀਂ ਆਇਆ। ਇੱਥੇ ਸਿਰਫ ਇਹਨਾਂ ਨੇ ਅੱਜ ਕੀ ਨਾ ਬਿਸਤਰਾ ਕੀਤਾ ਵਾ ਤੇ ਮੈਡੀਕਲ ਦੀ ਮੈਡੀਸਨ ਕੀਤੀ ਹੈ। ਡਾਕਟਰਾਂ ਦੀ ਟੀਮ ਆਈ ਆ, ਚੈੱਕਅਪ ਹੋਇਆ ਵਾ, ਜਿਸ ਤਰ੍ਹਾਂ ਕਈਆਂ ਦੇ ਬੀਪੀ ਘਟੇ ਦੀ ਮੈਡੀਸਨ ਆ, ਵਧਿਆਂ ਦੀਆਂ ਨੇ, ਬੁਖਾਰ ਨੇ, ਉਹ ਹਰ ਤਰ੍ਹਾਂ ਦੀ ਮੈਡੀਸਨ ਜਿਹੜੀ ਇੱਥੇ ਅਵੇਲੇਬਲ ਆ, ਉਹ ਵਰਤਾਈ ਗਈ ਹੈ ਜੀ। ਫ੍ਰੀ? ਬਿਲਕੁਲ ਫ੍ਰੀ ਆਫ ਕਾਸਟ ਜੀ। ਚੈੱਕਅਪ ਕੀਤਾ ਐਮਬੀਬੀਐਸ ਡਾਕਟਰਾਂ ਦੀ ਟੀਮ ਆ ਨਾਲ ਪਠਾਨਕੋਟ ਤੋਂ।
ਕੀ ਨਾਂ ਜੀ ਆਪਣਾ?
ਸਰਜੀਤ ਕੌਰ।
ਕਿਹੜਾ ਪਿੰਡ ਜੀ?
ਧਰਮਕੋਟ।
ਤੇ ਅੱਜ ਬਾਬਾ ਜੀ ਸੇਵਾ ਕਰਨ ਆਏ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਧੰਨਵਾਦ ਇਹਨਾਂ ਦਾ ਜਿਹੜੀ ਸਾਡੀ ਸੇਵਾ ਕਰਨ ਆਏ ਆ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਤੇ ਤੁਹਾਡੇ ਕੋਲ ਬਾਬਾ ਜੀ ਆਏ ਨੇ ਧਰਮਕੋਟ?
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਡਾਕਟਰਾਂ ਨੇ ਉਦਣ ਬਹੁਤ ਸਹਿਯੋਗ ਦਿੱਤਾ ਆ। ਉਦਣ ਦਾ ਡਾਕਟਰ ਡੇ ਨੇ ਡੰਗਰ ਮਾਲ ਨੂੰ ਪੂਰਾ ਵੇਖਣ ਡੇ ਨੇ, ਧਿਆਨ ਰੱਖਣ ਡੇ ਨੇ। ਜੇ ਕੋਈ ਬਾਬਾ ਜੀ ਆਏ ਨੇ ਇੱਥੇ, ਬਾਬਾ ਜੀ ਨੇ ਬਹੁਤ ਸੇਵਾ ਕੀਤੀ ਏ ਤੇ ਕਦੇ ਬਿਸਤਰੇ ਵੰਡੇ ਆ, ਕਦੇ ਦਵਾਈ ਦਿੱਤੀ ਏ ਤੇ ਬੜੀ ਬਾਬਾ ਜੀ ਦੀ ਕਿਰਪਾ ਆ। ਤੇ ਬਾਕੀ ਇਹ ਆਪਣੀ ਡਾਕਟਰਾਂ ਦੀ ਟੀਮ ਹੈ ਨਾਲ, ਡੰਗਰ ਡਾਕਟਰ ਨੇ ਨਾਲ, ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ ਇੱਥੇ।
ਤੇ ਦੂਜੇ ਡਾਕਟਰ ਵੀ ਆਏ ਆ?
ਹਾਂਜੀ, ਦੂਜੇ ਡਾਕਟਰ ਵੀ ਆਏ ਆ।
ਸਾਰੇ ਆਏ।
ਹਾਂਜੀ ਹਾਂਜੀ, ਪੂਰੀ ਟੀਮ ਆਈ ਹੈ ਜੀ।
ਟੀਮ।
ਹਾਂਜੀ।
ਬਾਬਾ ਜੀ ਦਾ ਕੀ ਕਰਨਾ ਹੈ? ਧੰਨਵਾਦ।
ਧੰਨਵਾਦ ਕਰਨਾ ਜੀ ਬਾਬਾ ਜੀ ਦਾ ਬਹੁਤ ਬਹੁਤ, ਤੇ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਹੈ ਜੀ।
ਸੇਵਾ ਕੀਤੀ ਹੈ।
ਹਾਂਜੀ।
ਇਹ ਸਰ ਸਾਡੇ ਕੋਲ, ਸਾਡੇ ਹਸਪਤਾਲ ਦੇ ਵਿੱਚ ਪਿੰਡ ਪੈਂਦਾ ਧਰਮਕੋਟ ਪੱਤਣ, ਤੇ ਇੱਥੇ ਵੈਕਸੀਨ ਵੀ ਟਾਈਮ ਟੂ ਟਾਈਮ ਲਾਉਂਦੇ ਆ ਜੀ ਆਪਾਂ। ਬਾਕੀ ਹੋਰ ਵੀ ਅੱਜ ਸਮਾਜ ਸੇਵੀ ਆਏ, ਬਾਬਾ ਦਿਵਿਆਨੰਦ ਜੀ, ਸ਼ਾਹਪੁਰ ਕੰਡੀ ਤੋਂ ਆਏ ਜੀ, ਤੇ ਉਹਨਾਂ ਨਾਲ ਸਾਡੇ ਵੈਟਰਨਰੀ ਇੰਸਪੈਕਟਰ ਢਿੱਲੋਂ ਵੀਰ, ਇਹਨਾਂ ਵੀ ਕਿਹਾ ਵੀ ਚਲੋ ਜਾਣਾ ਆਪਾਂ ਤੁਹਾਡੇ ਧਰਮਕੋਟ ਪੱਤਣ 'ਚ, ਲੋੜਵੰਦਾਂ ਨੂੰ ਦੇਣੀਆਂ ਚੀਜ਼ਾਂ। ਤਾਂ ਅਸੀਂ ਇੱਥੇ ਲੋੜਵੰਦਾਂ ਪਰਿਵਾਰਾਂ ਨੂੰ ਵੰਡੀਆਂ ਜੀ, ਨਾਲ ਹੋ ਕੇ ਨਾਲ ਵੰਡਾਈਆਂ ਵਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਬਾਬਾ ਜੀ ਦਾ, ਹੋਰ ਸੰਸਥਾ ਦਾ ਵੀ ਕਰਦੇ ਆ। ਤੇ ਬਾਕੀ ਸਾਡਾ ਮਹਿਕਮਾ ਵੀ ਪੂਰੀ ਸੇਵਾ ਕਰਨ ਡਿਆ ਤਨ ਮਨ ਨਾਲ। ਸਾਡੇ ਡਾਕਟਰ ਬੜੇ ਡਾਕਟਰ ਗੁਰਦੇਵ ਸਿੰਘ ਜੀ, ਐਸਡੀਓ ਸਾਹਿਬ, ਡਾਕਟਰ ਜੀਵਨਜੋਤ ਸਿੰਘ ਜੀ, ਇਹਨਾਂ ਮਤਲਬ ਬਹੁਤ ਜ਼ਿਆਦਾ ਹਰ ਪਿੰਡ 'ਚ ਕੈਂਪ ਲਾਉਂਦੇ ਆ ਜੀ ਉਹ। ਤੇ ਬਾਕੀ ਮਾਲ ਡੰਗਰ ਦਾ ਪੂਰਾ ਲੋਕਾਂ ਦਾ ਖਿਆਲ ਰੱਖਣ ਡਏ ਆ, ਫ੍ਰੀ ਇਲਾਜ ਕਰਨ ਡਏ ਆਪਾਂ, ਕਿਸੇ ਕੋਲੋਂ ਪੈਸਾ ਨਹੀਂ ਲੈਣ ਡਿਆ। ਹਾਂਜੀ।